ਇਨਾ ਦਾ ਐਂਟੀ ਸਿੱਖ اور ਐਂਟੀ ਪੰਜਾਬ ਰੋਈਆ ਬਾਰ-ਬਾਰ ਆਪਣੇ ਸਾਹਮਣੇ ਆ ਰਿਹਾ ਵਾ 2.5 ਸਾਲ ਬੀਤ ਜਾਣ ਤੋਂ ਬਾਅਦ ਜਿਹੜੀ ਸ਼ਰਾਰਤ ਭਗਵੰਤ ਮਾਨ ਦੀ ਸਰਕਾਰ ਕਰ ਰਹੀ ਪੰਜਾਬ ਡੇਰਾ ਪ੍ਰੇਮੀਆ ਨੂੰ ਤੇ ਡੇਰੇ ਸੱਤਾ ਸੌਦਾ ਦੇ ਸਾਹਮਣੇ ਬਚਾਉਣ ਵਾਸਤੇ ਉਹਦੇ ਤੇ ਮੈਂ ਚੰਦ ਤੱਥਾਂ ਦੇ ਨਾਲ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਸਤੇ ਹਾਜ਼ਰ ਹਾਂ ਕਿਉਂਕਿ ਹਰਿਆਣੇ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਕਿ ਡੇਰਾ ਸੱਤਾ ਸੌਦਾ ਦਾ ਸਭ ਤੋਂ ਜ਼ਿਆਦਾ ਇਫੈਕਟ ਉਹ ਹਰਿਆਣਾ ਸਟੇਟ ਦੇ ਵਿੱਚ ਹੈ ਸਭ ਤੋਂ ਜ਼ਿਆਦਾ ਉਹਨਾਂ ਦੇ ਅੰਧਵਿਸ਼ਵਾਸ ਕਰਨ ਵਾਲੇ ਭਗਤ ਉੱਤੇ ਬੈਠੇ ਨੇ ਆਯੂ ਹਰਿਆਣਾ ਸਰਕਾਰ ਦੇ ਪੀਟੀਡੀ ਰੇਪ ਵਿੱਚ ਮਰਡਰ ਵਿੱਚ ਇਨਵੋਲਡ ਇਸ ਤਰ੍ਹਾਂ ਦੇ ਕ੍ਰਿਮੀਨਲ ਆਦਮੀ ਨੂੰ ਬਾਰ-ਬਾਰ ਪਰੂਲ ਦੇ ਰਹੀ ਆ ਔਰ ਬਾਰ-ਬਾਰ ਉਹਨਾਂ ਨੂੰ ਰਿਲੀਫ ਦੇ ਰਹੀ ਆ ਜਦ ਕਿ ਸਾਡੇ ਬੰਦੀ ਸਿੰਘ ਨੇ ਜਿਹੜੇ ਉਹ ਤਹਾਕਿਆਂ ਬੱਦੀ ਜਿਹੜੇ ਜੇਲਾਂ ਵਿੱਚ ਸੜਦੇ ਨੇ ਪਰ ਹਰਿਆਣੇ ਦੀ ਇਲੈਕਸ਼ਨ ਨੂੰ ਮੱਦੇ ਨਜ਼ਰ ਰੱਖਦੇ ਕੇਜਰੀਵਾਲ ਤੇ ਭਗਵੰਤ ਮਾਨ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਇਸ ਮਸਲੇ ਨੂੰ ਅਣਗੌਲਿਆ ਕਰ ਦਿੱਤਾ ਪੈਰਾਂ ਥੱਲੇ ਰੋਣ ਦਿੱਤਾ ਔਰ ਇਹ ਸਮਝਦੇ ਕਿ ਇਹ ਤਾਂ ਕੋਈ ਗੱਲ ਹੀ ਨਹੀਂ ਹੈਗੀ ਭਗਵੰਤਪਾਲ ਨੋਰਮਲ ਕੋਰਸ ਵਿੱਚ ਇਮੀਡੀਏਟਲੀ ਪ੍ਰਾਈਵੇਟ ਵਕੀਲ ਖੜੇ ਕਰਕੇ 50 50 25 25 30 30 ਲੱਖ ਦੇ ਆਪਣੇ ਫਰੋਦੀਆਂ ਦੇ ਖਿਲਾਫ ਤੁਰੰਤ ਸੁਪਰੀਮ ਕੋਰਟ ਜਾਂਦਾ ਚਾਹੇ ਉਹ ਖੇਰੇ ਦਾ ਜਮਾਨਤ ਰਾਦ ਕਰਾਉਣੀ ਹੋਵੇ ਚਾਹੇ ਡਾਕਟਰ ਬਰਜਿੰਦਰ ਸਿੰਘ ਹਮਦਰਜ ਅਜੀਤ ਵਾਲੇ ਉਹਨਾਂ ਨੂੰ ਜਿਹੜੀ ਰਾਹਤ ਮਿਲੀ ਹਾਈ ਕੋਰਟ ਤੋਂ ਚਾਹੇ ਉਸ ਨੂੰ ਆਪੋਜ਼ ਕਰਨਾ ਹੋਵੇ ਤੇ ਬਹੁਤ ਛੇਤੀ ਸੁਪਰੀਮ ਕੋਰਟ ਜਾਂਦੇ ਲੇਕਿਨ ਫੱਪੇ ਦੇ ਕੇਸਾਂ ਦੇ ਸਿਲਸਿਲੇ ਵਿੱਚ 4-5 ਮਹੀਨੇ ਬੀਤ ਜਾਣ ਤੋਂ ਬਾਅਦ ਵੀ ਪੰਜਾਬ ਸਰਕਾਰ ਨੇ ਸਪਰੀਮ ਕੋਰਟ ਵਿੱਚ ਕਿਸੇ ਤਰ੍ਹਾਂ ਦੀ ਅਪੀਲ ਦਾਇਰ ਕਰਕੇ ਹਾਈ ਕੋਰਟ ਦੇ ਆਰਡਰ ਨੂੰ ਰੱਦ ਕਰਨ ਦੀ ਕੋਸ਼ਿਸ਼ ਨਹੀਂ ਜਿਹੜੇ ਕਹਿੰਦੇ ਸੀ ਗੁਰੂ ਨਾਨਕ ਦੀ ਚੱਕੀ ਬਹੁਤ ਬਰੀਕ ਪੀਂਦੀ ਆ ਇੱਕ ਗੱਲ ਯਾਦ ਰੱਖੋ ਕਿ ਸਮਾਂ ਤਾਂ ਜ਼ਰੂਰ ਲੱਗ ਸਕਦਾ ਲੇਕਿਨ ਇਹ ਚੱਕੀ ਦਾ ਜਿਹੜਾ ਪੀਸਿਆ ਹੋਇਆ ਫਲ ਹੈ ਉਹ ਤੁਹਾਨੂੰ ਸਭ ਨੂੰ ਦੀ ਭੁਗਤਣਾ ਪਵੇਗਾ ਕੀਤਰੀਵਾਲ ਭੁਗਤੀ ਰਹੇ ਨੇ ਜੇਲ੍ਹ ਵਿੱਚ ਬੈਠੇ ਨੇ ਦੋਸਤੋ ਅੱਜ ਮੈਂ ਤੁਹਾਡੇ ਨਾਲ ਬੜਾ ਅਹਿਮ ਮੁੱਦਾ ਜੋ ਪੰਜਾਬ ਦਾ ਬਹੁਤ ਅਰਸੇ ਤੋਂ ਲਟਕਦਾ ਆ ਰਿਹਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਤੇ ਬਾਈਬਲ ਕਲਾ ਦੇ ਵਿੱਚ ਹੋਏ ਗੋਲੀकांड ਦਾ ਇਨਸਾਫ ਮਗਰਲੀਆ ਸਰਕਾਰਾਂ ਨੇ ਤਾਂ ਬੇਇਨਸਾਫੀ ਕੀਤੀ ਹੈ ਇਹਨੂੰ ਆਪਾਂ ਮੰਨ ਕੇ ਚੱਲਦੇ ਹਾਂ ਇਸੇ ਕਰਕੇ ਲੋਕਾਂ ਨੇ ਸਜ਼ਾ ਦਿੱਤੀ ਲੇਕਿਨ ਆਮ ਆਦਮੀ ਪਾਰਟੀ ਨੇ ਅਰਵਿੰਦ ਕੇਜਰੀਵਾਲ ਭਗਵੰਤ ਮਾਨ ਨੇ ਇਹ ਵਾਅਦਾ ਕੀਤਾ ਸੀਗਾ ਕਿ ਅਸੀਂ ਤਾਂ 24 ਘੰਟਿਆਂ ਦੇ ਵਿੱਚ ਇਸ ਮਸਲੇ ਤੇ ਬੇਦਬੀਆਂ ਤੇ ਇਨਸਾਫ ਪਿਆਂਗੇ ਜਾਂ 36 ਦਿਨ ਕਿਆ ਸਗਲ ਲੇਕਿਨ ਅੱਜ 2.5 ਸਾਲ ਬੀਤ ਜਾਣ ਤੋਂ ਬਾਅਦ ਜਿਹੜੀ ਸ਼ਰਾਰਤ ਭਗਵੰਤ ਮਾਨ ਦੀ ਸਰਕਾਰ ਕਰ ਰਹੀ ਪੰਜਾਬ 'ਚ ਡੇਰਾ ਪ੍ਰੇਮੀਆਂ ਨੂੰ ਤੇ ਡੇਰੇ ਸੱਚਾ ਸੌਦਾ ਦੇ ਸਾਧ ਨੂੰ ਬਚਾਉਣ ਵਾਸਤੇ ਉਹਦੇ ਤੇ ਮੈਂ ਚੰਦ ਤੱਥਾਂ ਦੇ ਨਾਲ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਸਤੇ ਹਾਜ਼ਰ ਆਇਆ ਆਪਾਂ ਸਭ ਨੂੰ ਪਤਾ ਵਾ ਕਿ ਜਿਹੜੀ 2015 ਚ 63 ਨੰਬਰ ਐਫ ਆਰ ਸੀ ਬਾਜਾਖਾਨਾ ਪੁਲਿਸ ਸਟੇਸ਼ਨ ਵਿੱਚ ਬੁਰਜ ਜੋਹਾਰ ਸਿੰਘ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਮਸਲਾ ਆਇਆ ਚੋਰੀ ਹੋਣ ਦਾ ਉਹਦੇ ਚ ਜਿਹੜਾ ਡੇਰਾ ਸੱਚਾ ਸੌਦਾ ਦੇ ਸਾਧ ਨੂੰ ਨਾਮਜ਼ਦ ਕੀਤਾ ਗਿਆ ਔਰ ਜਦੋਂ ਉਹ ਗੱਲ ਟ੍ਰਾਇਲ ਚੱਲੀ ਉਥੇ ਫਰੀਦਕੋਟ ਦੀ ਅਦਾਲਤ ਵਿੱਚ ਦਾ 295 ਇਹ ਜਿਹੜਾ ਧਾਰਾ ਹੈ ਉਹਦੀ ਇੱਕ ਪ੍ਰੋਸੀਕਿਊਸ਼ਨ ਸੈਂਕਸ਼ਨ ਹੋਮ ਡਿਪਾਰਟਮੈਂਟਿੰਦਾ ਪੰਜਾਬ ਦਾ ਗ੍ਰਹਿ ਵਿਭਾਗ ਜਿੱਦਾਂ ਕਿ ਗ੍ਰਹਿ ਮੰਤਰੀ ਭਗਵੰਤ ਸਿੰਘ ਮਾਨ ਹੈ ਪਿਛਲੇ ਸਵਾ 2 ਸਾਲ ਤੋਂ ਭਗਵੰਤ ਮਾਨ ਇਸ ਫਾਈਲ ਦੇ ਉੱਤੇ ਬੈਠਾ ਹੋਇਆ ਉਸ ਨੂੰ ਪ੍ਰੋਸੀਕਿਊਸ਼ਨ ਦੀ ਇਜਾਜ਼ਤ ਨਹੀਂ ਦਿੱਤੀ ਜਿਹਦੇ ਕਰਕੇ ਕੇਸ ਸੀਗਾ ਉਹ ਜਿਉਂ ਦਾ ਤਿਉਂ ਉੱਥੇ ਖੜਾਵਾ ਤੇ ਬਾਬੇ ਡੇਰਾ ਸੱਚਾ ਸੌਦਾ ਦੇ ਸਾਧ ਨੂੰ ਉਹਦਾ ਕਿਸੇ ਤਰ੍ਹਾਂ ਦਾ ਕੋਈ ਟਰਾਇਲ ਹੀ ਨਹੀਂ ਹੋ ਸਕਿਆ ਨੰਬਰ 1 ਤੱਥ ਇਹ ਆ ਗਿਆ ਫਿਰ 11 3 2024 ਨੂੰ ਬਾਬੇ ਨੇ ਆਪਣਾ ਅਸਰ ਰੂਸੂਕ ਵਰਤ ਕੇ ਵੱਡੇ ਵੱਡੇ ਵਕੀਲ ਮਹਿੰਗੇ ਖੜੇ ਕਰਕੇ ਜਿੰਨੀਆਂ ਟ੍ਰਾਇਲਸ ਮੋਸਟਲੀ ਚੱਲ ਰਹੀਆਂ ਸੀਗੀਆਂ ਆਨਰੇਬਲ ਫਰੀਦਕੋਟ ਦੀ ਅਦਾਲਤ ਵਿੱਚ ਜਿੱਥੇ ਕਿਤੇ ਕਿਤੇ ਚਲਾਨ ਵੀ ਪੇਸ਼ ਹੋ ਗਏ ਸੀਗੇ ਉਹ ਸਾਰੀਆਂ ਜਿੱਥੇ ਤੱਕ ਉਹਨਾਂ ਦਾ ਤੁਲਕ ਤੁਲਕਾਤ ਸੀ ਉਹ ਸਾਰੀਆਂ ਹਾਈ ਕੋਰਟ ਤੋਂ ਕੰਪਲੀਟ ਟ੍ਰਾਇਲਸ ਜਿਹੜੀਆਂ ਸੀ ਉਹ ਸਾਰੀਆਂ ਸਟੇ ਕਰਾ ਦਿੱਤੀਆਂ ਇਹ ਗੱਲ ਮਾਰਚ 2024 ਦੀ ਤਕਰੀਬਨ ਸਟੇਜ ਨੇ ਭਗਵੰਤ ਮਾਨ ਨਾਰਮਲ ਕੋਰਸ ਵਿੱਚ ਇਮੀਡੀਏਟਲੀ ਪ੍ਰਾਈਵੇਟ ਵਕੀਲ ਖੜੇ ਕਰਕੇ 50 50 25 25 30 30 ਲੱਖ ਦੇ ਆਪਣੇ ਵਿਰੋਧੀਆਂ ਦੇ ਖਿਲਾਫ ਤੁਰੰਤ ਸੁਪਰੀਮ ਕੋਰਟ ਜਾਂਦਾ ਵਾ ਚਾਹੇ ਉਹ ਖੈਰੇ ਦਾ ਜਮਾਨਤ ਰੱਦ ਕਰਾਉਣੀ ਹੋਵੇ ਚਾਹੇ ਡਾਕਟਰ ਬਰਜਿੰਦਰ ਸਿੰਘ ਹਮਦਰਦ ਅਜੀਤ ਵਾਲੇ ਉਹਨਾਂ ਨੂੰ ਜਿਹੜੀ ਰਾਹਤ ਮਿਲੀ ਹਾਈ ਕੋਰਟ ਤੋਂ ਚਾਹੇ ਉਸ ਨੂੰ ਅਪੋਜ਼ ਕਰਨਾ ਹੋਵੇ ਤੇ ਬਹੁਤ ਛੇਤੀ ਸੁਪਰੀਮ ਕੋਰਟ ਜਾਂਦੇ ਲੇਕਿਨ ਬਾਬੇ ਦੇ ਕੇਸਾਂ ਦੇ ਸਿਲਸਲੇ ਦੇ ਵਿੱਚ 4-5 ਮਹੀਨੇ ਬੀਤ ਜਾਣ ਤੋਂ ਬਾਅਦ ਵੀ ਪੰਜਾਬ ਸਰਕਾਰ ਨੇ ਸਪਰੀਮ ਕੋਰਟ ਵਿੱਚ ਕਿਸੇ ਤਰ੍ਹਾਂ ਦੀ ਅਪੀਲ ਦਾਇਰ ਕਰਕੇ ਹਾਈ ਕੋਰਟ ਦੇ ਆਰਡਰ ਨੂੰ ਰੱਦ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਭਾਵੇਂ ਕਿ ਮਾਮਲਾ ਜਿਹੜਾ ਉਹ ਜਿਉਂ ਦਾ ਤਿਉਂ ਦੱਬਿਆ ਰਵੇ। ਔਰ ਇਸੇ ਤਰ੍ਹਾਂ ਹੀ ਜਿੰਨੀਆਂ ਟ੍ਰਾਇਲਸ ਸੀਗੀਆਂ ਡੇਰਾ ਸੱਚਾ ਸੌਦਾ ਦੇ ਪ੍ਰੇਮੀਆਂ ਦੇ ਨਾਲ ਤੋਲਕ ਰੱਖਣ ਵਾਲੀਆਂ ਉਹ ਮੋਸਟਲੀ ਪੰਜਾਬ ਤੋਂ ਬਾਹਰ ਟ੍ਰਾਇਲਸ ਲਿਜਾ ਚੁੱਕੇ ਨੇ ਉਹ। ਉਹਨਾਂ ਨੇ ਇੱਥੇ ਆਣ ਕੇ ਕਿਹਾ ਹਾਈ ਕੋਰਟ ਦੇ ਵਿੱਚ ਕਿ ਸਾਨੂੰ ਇੱਥੇ ਕੋਈ ਇਨਸਾਫ ਦੀ ਉਮੀਦ ਨਹੀਂ ਗਈ। ਉਹ ਸਾਰੀਆਂ ਬਹੁਤੀਆਂ ਟ੍ਰਾਇਲਸ ਜਿਹੜੀਆਂ ਨੇ ਉਹ ਦੂਜੇ ਸੂਬਿਆਂ ਵਿੱਚ ਹਰਿਆਣਾ ਜਾਂ ਚੰਡੀਗੜ੍ਹ ਜਾਂ ਹੋਰ ਸਟੇਟਾਂ ਵਿੱਚ ਜਾ ਚੁੱਕੇ ਆ ਉਹਦੇ ਤੇ ਵੀ ਆਮ ਆਦਮੀ ਪਾਰਟੀ ਸਰਕਾਰ ਨੇ ਕਿਸੇ ਤਰ੍ਹਾਂ ਦਾ ਕੋਈ ਇਹਨੂੰ ਉਪਰਾਲਾ ਨਹੀਂ ਕੀਤਾ ਕਿ ਟ੍ਰਾਇਲ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਗੁਨਾਹ ਪੰਜਾਬ ਦੇ ਵਿੱਚ ਹੋਇਆ ਤੇ ਇਹਨਾਂ ਲੋਕਾਂ ਨੂੰ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਸਿਮਿਲਰਲੀ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ 30 ਜਨਵਰੀ 2017 ਨੂੰ ਮੋਡ ਬੰਬ ਬਲਾਸਟ ਹੋਇਆ ਸੀਗਾ ਅਸੀਂ ਇਹ ਮਸਲਾ ਪੰਜਾਬ ਦੀ ਵਿਧਾਨ ਸਭਾ ਚ ਅਨੇਕਾਂ ਵਾਰ ਚੱਕਿਆ ਕਾਂਗਰਸ ਸਰਕਾਰ ਨੇ ਇਹਦੇ ਤੇ ਕੁਝ ਨਹੀਂ ਕੀਤਾ 2017 ਚ 7 ਵਿਅਕਤੀ ਮਾਰੇ ਗਏ ਸੀ ਉਹਨਾਂ ਚੋਂ 6 ਬਿਲਕੁਲ ਬੇਗੁਨਾਹ ਛੋਟੇ ਬੱਚੇ ਸੀ ਔਰ ਉਹਦੇ ਚ ਤੱਥ ਆਇਆ ਕਿ ਜਿਹੜੀ ਗੱਡੀ ਚੋਂ ਆਰਡੀਐਕਸ ਬਲਾਸਟ ਹੋਇਆ ਇਹ ਗੱਡੀ ਜਿਹੜੀ ਆ ਇਹ ਡੇਰਾ ਸੱਚਾ ਸੌਦਾ ਦੇ ਪ੍ਰੈਮਿਸਿਸ ਦੇ ਅੰਦਰ ਇਸ ਦੀ ਸਾਰੀ ਗਲਤਿਆਰ ਕੀਤਾ ਲੇਕਿਨ ਉਹਦੇ ਤੇ ਪੂਰਾ ਜਿਹਨੂੰ ਕਹਿੰਦੇ ਆ ਕਿ ਪਰਦਾ ਪਾ ਦਿੱਤਾ ਜਾ ਚੁੱਕਾ ਵਾ ਕਿਸੇ ਤਰ੍ਹਾਂ ਹੀ ਗੁਰੂ ਸਰ ਭਗਤਾ ਦਾ ਜਿਹੜਾ ਸੈਕ੍ਰੇਜ ਬੇਅਦਬੀ ਦਾ ਮਾਮਲਾ ਸੀ 19 20 ਅਕਤੂਬਰ 2015 ਦਾ ਉਹਦੇ ਚ ਅੱਜ ਤੱਕ ਸਿਰਫ ਇੱਕ ਗਵਾਹੀ ਹੋਈ ਆ ਉਹ ਵੀ ਉਹ ਗਵਾਹੀ 2020 ਵਿੱਚ ਹੋਈ ਆ ਉਸ ਤੋਂ ਬਾਅਦ ਇਹ ਜਿਹੜਾ ਮਸਲਾ ਸੀ 161 ਨੰਬਰ ਐਫ ਆਰ ਹੈ ਇਹ 2015 ਦੇ ਧਿਆਲਪੁਰਾ ਪੁਲਿਸ ਸਟੇਸ਼ਨ ਚ ਉਸ ਤੋਂ ਬਾਅਦ ਇਹਦੇ ਤੇ ਕੋਈ ਗੁਵਾਈ ਵੀ ਨਹੀਂ ਹੋਈ ਉਹ ਮਾਮਲਾ ਜਿਉਂ ਠੰਡੇ ਬਸਤੇ ਦੇ ਵਿੱਚ ਪੈ ਚੁੱਕਾ ਵਾ ਔਰ ਇਹਨਾਂ ਸਾਰੀਆਂ ਗੱਲਾਂ ਦਾ ਜਿਹੜਾ ਖੁਲਾਸਾ ਪਿਛਲੇ ਦਿਨਾਂ ਵਿੱਚ ਰਣਵੀਰ ਸਿੰਘ ਖੱਟੜਾ ਜਿਹੜੇ ਕਿ ਫਾਰਮਰ ਆਈਜੀ ਰਿਟਾਇਰਡ ਨੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਾ ਕੇ ਮਿਲਦੇ ਨੇ ਉਹਨਾਂ ਨੇ ਸਾਰੇ ਤੱਥ ਪੇਸ਼ ਕੀਤੇ ਕਿ ਇਹ ਬੇ ਜਿਹੜੀਆਂ ਬੇਦਬੀਆਂ ਹੋਈਆਂ ਜਿਹੜੇ ਕਤਲ ਹੋਏ ਨੇ ਬਹਿਬਲ ਕਲਾਂ ਦੇ ਵਿੱਚ ਉਹਨਾਂ ਦੇ ਆ ਸਾਰੇ ਤੱਤ ਨੇ ਕਿਉਂਕਿ ਉਹਨਾਂ ਨੇ ਇਹਦੀ ਕਾਫੀ ਇਨਵੈਸਟੀਗੇਸ਼ਨ ਕੀਤੀ ਸੀ ਇਹਨਾਂ ਦੇ ਤਹਿਤ ਮੁਤਹਿਤ ਐਸਆਈਟੀ ਬਣੀ ਸੀਗੀ ਉਸ ਵਕਤ ਔਰ ਕਾਫੀ ਤੱਤ ਜਿਹੜੇ ਸੀਗੇ ਉਹ ਉਹਨਾਂ ਨੇ ਇੱਥੇ ਲਿਆ ਕੇ ਰੱਖੇ ਸੀ ਲੇਕਿਨ ਉਹਦੇ ਐਕਸ਼ਨ ਤਾਂ ਕੀ ਲੈਣਾ ਸੀ ਰਣਵੀਰ ਖੱਟੜੇ ਦੀ ਉਸ ਸ਼ਿਕਾਇਤ ਤੇ ਜਿਹੜੀ ਗਏ ਨੇ ਅਕਾਲ ਤਖਤ ਸਾਹਿਬ ਦੇ ਕੋਲ ਪੰਜਾਬ ਦੀ ਸਰਕਾਰ ਨੇ ਇਸ ਨੂੰ ਉਲਟਾ ਲੈਂਦੇ ਆ ਜਿਹੜੀ ਇੱਕ ਐਸਆਈਟੀ ਬਣੀ ਹੈ ਨਾ ਮੋਹਿੰਦਰਪਾਲ ਬਿੱਟੂ ਜਿਹੜਾ ਇੱਕ ਮੁੱਖ ਦੋਸ਼ੀ ਸੀਗਾ ਸਾਰੀਆਂ ਬੇਦਬੀਆਂ ਦਾ ਇੱਕ ਮੁੱਖ ਕਾਰਨ ਸੀ ਇੱਕ ਮੇਨ ਆਦਮੀ ਸੀਗਾ ਡੇਰਾ ਸੱਚਾ ਸੌਦਾ ਦਾ ਉਹਦਾ ਜਿਹੜਾ ਨਾਬੇ ਜੇਲ੍ਹ ਵਿੱਚ ਕਤਲ ਹੋਇਆ ਸੀਗਾ ਉਸ ਕਤਲकांड ਦੇ ਵਿੱਚ 2019 ਦੀ ਜੂਨ ਨੂੰ ਇਹ ਕਤਲ ਹੋਇਆ ਸੀਗਾ ਨਾਬੇ ਜੇਲ੍ਹ ਵਿੱਚ ਉਸ ਕਤਲकांड ਵਿੱਚ ਉਲਟਾ ਰਣਵੀਰ ਖੱਟਰੇ ਨੂੰ ਹੀ ਗੁਨਾਹਗਾਰ ਬਣਾ ਕੇ ਉਹਨੂੰ ਸਦਣਾ ਸ਼ੁਰੂ ਕਰ ਦਿੱਤਾ 4-5 ਘੰਟੇ ਇੱਕ ਦਿਨ ਬਲਾ ਕੇ ਉਹਦੀ ਉਹਨੂੰ ਸਮਨ ਕਰਕੇ ਉਹਦੀ ਗ੍ਰਿਲਿੰਗ ਕੀਤੀ ਗਈ ਔਰ ਇਥੇ ਵੀ ਕਹਿਣਾ ਬਹੁਤ ਜ਼ਰੂਰੀ ਹੈ ਕਿ ਇੱਕ ਪ੍ਰਦੀਪ ਕਲੇਰ ਜਿਹੜਾ ਮੇਨ ਨੈਸ਼ਨਲ ਕਮੇਟੀ ਪੋਲੀਟੀਕਲ ਉਹਨਾਂ ਦਾ ਡੇਰਾ ਸੱਚਾ ਸੌਦਾ ਦਾ ਇੱਕ ਮੇਨ ਆਦਮੀ ਸੀਗਾ ਜਦੋਂ ਉਹ ਪਿੱਛੇ ਫੜਿਆ ਗਿਆ ਫ फेब्रुवारी ਇਸੇ ਸਾਲ 2024 ਚ ਉਹਨੇ ਕੰਫੈਸ ਕੀਤਾ ਕਿ ਇਹ ਸਾਰੀਆਂ ਸਾਜ਼ਿਸ਼ਾਂ ਸਭ ਕੁਝ ਜਿਹੜਾ ਹੈ ਡੇਰੇ ਦੇ ਅੰਦਰ ਬਣਦਾ ਰਿਹਾ ਕਿਵੇਂ-ਕਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਪੱਤਰੇ ਖਿਲਾਰਨੇ ਨੇ ਕਿਵੇਂ-ਕਿਵੇਂ ਅਸੀਂ ਉਹਨਾਂ ਦੀ ਬੇਅਦਬੀਆਂ ਕਰਨੀਆਂ ਨੇ ਕਿਵੇਂ-ਕਿਵੇਂ ਸਿੱਖਾਂ ਦੇ ਜਿਹੜੇ ਆਪਾ ਸ਼ਬਦ ਗੁਰੂ ਕਹਿੰਨੇ ਉਹਦੀ ਤੋਹੀਨ ਕਰਨੀ ਆ ਇਹ ਸਾਰੀਆਂ ਗੱਲਾਂ ਉਹਦੀਆਂ ਪੁਲਿਸ ਨੇ ਰਿਕਾਰਡ ਕੀਤੀਆਂ ਔਰ ਅਦਾਲਤ ਵਿੱਚ ਉਹਦੇ ਸ਼ਾਇਦ 164 ਜਾਂ 161 ਤਾਰਾ ਹੁੰਦੀ ਉਹਦੇ ਚ ਉਹਦੇ ਸਟੇਟਮੈਂਟਸ ਰਿਕਾਰਡਡ ਨੇ ਮਤਲਬ ਪ੍ਰਦੀਪ ਕਲੇਰ ਮੰਨ ਰਿਹਾ ਵਾ ਕਿ ਅਸੀਂ ਸਾਰੀ ਸਾਜ਼ਿਸ਼ ਕੀਤੀ ਸਾਰਾ ਕੁਝ ਨੁਕਸਾਨ ਕੀਤਾ ਲੇਕਿਨ ਸਰਕਾਰ ਉਧਰ ਜਾਣ ਦੀ بجائے ਜਿਹੜਾ ਵਿਸਲ ਬਲੋਅਰ ਹੁੰਦਾ ਜਿਹੜਾ ਆਦਮੀ ਨੇ ਇਨਵੈਸਟੀਗੇਸ਼ਨ ਕੀਤੀ ਆ ਰਣਵੀਰ ਖਟਰੇ ਦੇ ਮਗਰ ਪਾ ਕੇ ਤੇ ਉਹਨਾਂ ਨੇ ਉਹਦੇ ਉਲਟਾ ਕਾਰਵਾਈ ਕਰਨੇ ਦਿੱਤੀ ਔਰ ਇਹਦੇ ਵਿੱਚ ਵਿੱਚ ਬੜੀ ਪੁਖਤਾ ਰਿਪੋਰਟ ਜਸਟਿਸ ਰਣਜੀਤ ਸਿੰਘ ਰੰਦਾਵਾ ਦੀ ਜਿਹੜੀ ਪੈਂਡਿੰਗ ਹੈ ਕਾਫੀ ਅਰਸੇ ਤੋਂ ਜਿੱਦ ਸਾਰੇ ਤੱਥ ਆਊਟਲਾਈਨ ਨੇ ਉਹਦੇ ਤੇ ਵੀ ਕੋਈ ਜਾਂਚ ਨਹੀਂ ਹੋਈ ਇੱਥੇ ਹੀ ਬਸ ਨਹੀਂ ਆਮ ਆਦਮੀ ਪਾਰਟੀ ਨੇ ਇੱਕ ਜਸਟਿਸ ਜ਼ੋਰਾ ਸਿੰਘ ਰਿਟਾਇਰਡ ਸੀ ਜਿਨ੍ਹਾਂ ਨੇ ਪਹਿਲੀ ਇੱਕ ਰਿਪੋਰਟ ਦਿੱਤੀ ਸੀ ਬਾਦਲਾਂ ਦੇ ਵੇਲੇ ਹਾਲਾਂਕਿ ਉਸ ਰਿਪੋਰਟ ਵਿੱਚ ਪਤਾ ਨਹੀਂ ਕਿੰਨੇ ਇੱਕ ਅਲਰਮਿੰਗ ਤੱਥ ਨੇ ਉਹ ਵੀ ਰਿਪੋਰਟ ਦਵਾ ਦਿੱਤੀ ਗਈ ਹੈ ਭਗਵੰਤ ਮਾਨ ਦੀ ਪਾਕੇਜਰੀਵਾਲ ਨੇ ਜਸਟਿਸ ਜ਼ੋਰਾ ਸਿੰਘ ਨੂੰ 2019 ਦੀ ਲੋਕ ਸਭਾ ਵਿੱਚ ਆਪਣਾ ਉਮੀਦਵਾਰ ਪੜਾਇਆ ਵਾ ਔਰ ਉਸ ਤੋਂ ਬਾਅਦ ਜਸਟਿਸ ਜ਼ੋਰਾ ਸਿੰਘ ਨੇ ਬਹੁਤ ਵਾਰ ਕਿਹਾ ਕਿ ਘੱਟੋ ਘੱਟ ਮੇਰੀ ਰਿਪੋਰਟ ਤੇ ਐਕਸ਼ਨ ਲੈ ਲੋ ਉਹਦੀ ਰਿਪੋਰਟ ਨੂੰ ਵੀ ਨਕਾਰਤਾ ਉਹਨੂੰ ਠੰਡੇ ਬਸਤੇ ਕਰਤਾ ਜ਼ੋਰਾ ਸਿੰਘ ਨੂੰ ਬਿਲਕੁਲ ਅੱਖੋ ਪਰੋਖੇ ਕਰਤਾ ਉਹਨੇ ਪਿਛਲੇ ਦਿਨੀ ਬਿਆਨ ਵੀ ਦਿੱਤਾ ਕਿ ਮੇਰੀ ਰਿਪੋਰਟ ਦੇ ਉੱਤੇ ਮੈਂ ਖੁੱਲੀ ਚੁਣੌਤੀ ਦਿੰਦਾ ਕਿ ਭਗਵੰਤ ਮਾਨ ਮੇਰੇ ਨਾਲ ਇਸ ਗੱਲ ਤੇ ਬਹਿਸ ਕਰ ਸਕਦਾ ਲੇਕਿਨ ਬਹਿਸ ਤੱਕ ਹੀ ਕਰਨੀ ਹੈ ਇਹਨਾਂ ਬੰਦਿਆਂ ਦੇ ਤੇ ਕਿਸੇ ਤਰ੍ਹਾਂ ਦਾ ਕੋਈ ਗੌਰ ਵਿਚਾਰ ਨਹੀਂ ਕੀਤਾ ਕੁੱਲ ਮਿਲਾ ਕੇ ਦੇਖੋ ਨਸ਼ਿਆਂ ਤੇ ਕੋਈ ਕਾਰਵਾਈ ਕਰਦੀ ਆ ਆਮ ਆਦਮੀ ਪਾਰਟੀ ਕਿ ਨਹੀਂ ਕਰਦੀ ਉਹ ਬਾਤ ਦੀ ਗੱਲ ਹੈਗੀ ਆ ਹਾਲਾਂਕਿ ਬਹੁਤ ਪਖਤਾ ਮਸਲਾ ਪੰਜਾਬ ਦਾ ਇਹਨਾਂ ਨੇ ਵਾਅਦਾ ਕੀਤਾ ਸੀ ਹਜ਼ਾਰ ਰੁਪਏ ਔਰਤਾਂ ਨੂੰ ਦੇਵਾਂਗੇ ਸੀ ਮੁੱਕਰ ਗਏ ਉਹ ਵੀ ਅਲੈਦਾ ਗੱਲ ਹੈਗੀ ਆ ਇਹਨਾਂ ਨੇ ਵੀਆਈਪੀ ਕਲਚਰ ਖਤਮ ਕਰਨ ਦੀ ਗੱਲ ਕੀਤੀ ਉਸ ਨੂੰ ਵੀ 2 ਮਿੰਟ ਛੱਡ ਦਿਓ ਗੁਰੂ ਗ੍ਰੰਥ ਸਾਹਿਬ ਸਮੂਹ ਪੰਜਾਬੀਆਂ ਦਾ ਸਮੂਹ ਵਿਸ਼ਵ ਵਿੱਚ ਬੈਠੇ ਗੁਰੂ ਨਾਨਕ ਨਾਮ ਲੇਵਾ ਦਾ ਇੱਕ ਇੱਕ ਯਕੀਨ ਹੈ ਇੱਕ ਭਰੋਸਾ ਹੈ ਇੱਕ ਗ੍ਰੰਥ ਹੈ ਉਹਨਾਂ ਦਾ ਧਾਰਮਿਕ ਲੇਕਿਨ 25 ਸਾਲ ਬੀਤਣ ਤੋਂ ਬਾਅਦ ਆਮ ਆਦਮੀ ਪਾਰਟੀ ਸਰਕਾਰ ਇਹਨੂੰ ਐਵੇਂ ਇੱਕ ਸਧਾਰਨ ਜਿਹਾ ਮੁੱਦਾ ਸਮਝ ਕੇ ਕਦੀ ਕਦਾਰ ਕੋ ਟਿੱਪਣੀ ਕਰ ਦਿੱਤੀ ਛੱਡ ਦਿੱਤੀ ਇਸ ਤਰ੍ਹਾਂ ਦਾ ਜਿਹੜਾ ਰਵਈਆ ਜਿਹੜਾ ਹੈ ਉਹ ਅੱਜ 25 ਸਾਲ ਬਾਅਦ ਆਪਾਂ ਨੂੰ ਨਜ਼ਰ ਆ ਰਿਹਾ ਇਹ ਕੋਈ ਛੋਟਾ ਮੋਟਾ ਮਸਲਾ ਨਹੀਂਗਾ ਇਹ ਆਪਣੇ ਸਭ ਦੇ ਇਸ਼ਟ ਦਾ ਮਸਲਾ ਹੈ ਔਰ ਇਹ ਸਭ ਕੁਝ ਕਿਉਂ ਕੀਤਾ ਜਾ ਰਿਹਾ ਮੋਟੀ ਮੋਟੀ ਸਾਰੀ ਦੁਨੀਆ ਨੂੰ ਸਮਝ ਆ ਗਈ ਆ ਕਿ ਹੁਣ ਇਹਨਾਂ ਨੇ ਹਰਿਆਣੇ ਦੇ ਇਲੈਕਸ਼ਨ ਲੜਨੇ ਆ ਔਰ ਹਰਿਆਣੇ ਦੇ ਇਲੈਕਸ਼ਨ 'ਚ ਇਹਨਾਂ ਨੇ ਬੜਾ ਵੱਡਾ ਐਲਾਨ ਕੀਤਾ ਕਿ ਅਸੀਂ ਇੰਨੀਆਂ ਪੰਜ ਗਰੰਟੀਆਂ ਸੱਤ ਗਰੰਟੀਆਂ ਇਕੱਲੇ ਲੜਾਂਗੇ ਕਾਂਗਰਸ ਨਾਲ ਗੱਠਜੋੜ ਤੋੜ ਦਿੱਤਾ ਕਿਉਂਕਿ ਹਰਿਆਣੇ ਦੇ ਵਿੱਚ ਆਪਾਂ ਸਾਰੇ ਜਾਣਦੇ ਆ ਕਿ ਡੇਰਾ ਸੱਚਾ ਸੌਦਾ ਦਾ ਸਭ ਤੋਂ ਜ਼ਿਆਦਾ ਇਫੈਕਟ ਉਹ ਹਰਿਆਣਾ ਸਟੇਟ ਦੇ ਵਿੱਚ ਹੈ ਸਭ ਤੋਂ ਜ਼ਿਆਦਾ ਉਹਨਾਂ ਦੇ ਅੰਧਵਿਸ਼ਵਾਸ ਕਰਨ ਵਾਲੇ ਭਗਤ ਉੱਥੇ ਬੈਠੇ ਨੇ ਤੈਉਂ ਹਰਿਆਣਾ ਸਰਕਾਰ ਰਿਪੀਟਿਡਲੀ ਰੇਪ ਵਿੱਚ ਮਰਡਰ ਵਿੱਚ ਇਨਵੋਲਡ ਇਸ ਤਰ੍ਹਾਂ ਦੇ ਕ੍ਰਿਮੀਨਲ ਆਦਮੀ ਨੂੰ ਬਾਰ-ਬਾਰ ਪਰੋਲ ਦੇ ਰਹੀ ਆ ਔਰ ਬਾਰ-ਬਾਰ ਉਹਨਾਂ ਨੂੰ ਰਿਲੀਫ ਦੇ ਰਹੀ ਆ ਜਦ ਕਿ ਸਾਡੇ ਬੰਦੀ ਸਿੰਘ ਨੇ ਜਿਹੜੇ ਉਹ ਦਹਾਕਿਆਂ ਬੱਧੀ ਜਿਹੜੇ ਜੇਲਾਂ ਵਿੱਚ ਸੜ ਰਹੇ ਨੇ ਪਰ ਹਰਿਆਣੇ ਦੀ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਕੇਜਰੀਵਾਲ ਤੇ ਭਗਵੰਤ ਮਾਨ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਇਸ ਮਸਲੇ ਨੂੰ ਅਣਗੌਲਿਆ ਕਰ ਦਿੱਤਾ ਪੈਰਾਂ ਥੱਲੇ ਰੌਣ ਦਿੱਤਾ ਔਰ ਇਸ ਸਮਝਦੇ ਕਿ ਇਹਦਾ ਕੋਈ ਗੱਲ ਹੀ ਨਹੀਂ ਹੈਗੀ ਇਸ ਲਈ ਮੇਰੇ ਵੀਰੋ ਬਜ਼ੁਰਗੋ ਭੈਣੋ ਭਰਾਓ ਨੌਜਵਾਨੋ ਵਿੱਚ ਬੈਠੇ ਐਨਆਰਏ ਨੂੰ ਅਪੀਲ ਕਰਦਾ ਕਿ ਇਹਨਾਂ ਦਾ ਐਂਟੀ ਸਿੱਖ ਔਰ ਐਂਟੀ ਪੰਜਾਬ ਰਵਈਆ बार-बार ਆਪਣੇ ਸਾਹਮਣੇ ਆ ਰਿਹਾ ਵਾ ਪਰ ਆਪਾਂ ਦੁਬਾਰਾ ਦੁਬਾਰਾ ਕੇਰ ਪੱਲਿਕਾ ਕਰਕੇ ਛੋਟੀਆਂ-ਛੋਟੀਆਂ ਚੋਣਾ ਇਹਨਾਂ ਨੂੰ ਦੁਬਾਰਾ ਦੁਬਾਰਾ ਵੋਟਾਂ પાਕੇ ਜਿਤਾਉਨੇ ਇਹਨਾਂ ਦੇ ਹੌਸਲੇ ਬੁਲੰਦ ਕਰਦੇ ਸਾਡੇ ਨੌਜਵਾਨਾਂ ਨੂੰ ਇਹਨਾਂ ਨੇ ਡਿਬਰੂਗੜ੍ਹ ਦੀਆਂ ਜੇਲਾਂ ਵਿੱਚ ਐਨਐਸਏ ਲਾ ਕੇ ਭੇਜਿਆ ਐਨਐਸਏ ਨੂੰ ਐਕਸਟੈਂਡ ਕੀਤਾ ਆ ਭਾਈ ਅਮਰਿਤਪਾਲ ਮੈਂਬਰ ਪਾਰਲੀਮੈਂਟ ਬਣ ਗਿਆ ਲੇਕਿਨ ਉਹਨੂੰ ਕੋਈ ਪੰਜਾਬ ਸਰਕਾਰ ਦੀ ਕਿਸੇ ਤਰ੍ਹਾਂ ਦੀ ਕੋਈ ਸਿਫਾਰਿਸ਼ ਨਹੀਂ ਕਿ ਇਸ ਨੂੰ ਛੱਡਿਆ ਜਾਵੇ ਇਹ ਲੋਕ ਸਭਾ ਅਟੈਂਡ ਕਰ ਸਕੇ ਔਰ ਇਹਦੇ ਨਾਲ ਨਾਲ ਹੋਰ ਬਹੁਤ ਸਾਰੇ ਮਸਲੇ ਕਨੈਕਟਡ ਨੇ ਜਿੱਦ ਤੋਂ ਇਹ ਸਮਝ ਆਉਂਦਾ ਵਾ ਕਿ ਇਹ ਫਰਜੀ ਜੇ ਇਨਕਲਾਬੀ ਸੀਗੇ ਇਹਨਾਂ ਦਾ ਨਾ ਪੰਜਾਬ ਨਾਲ ਕੋਈ ਮੋਹ ਪਿਆਰ ਸੀਗਾ ਤੇ ਨਾ ਇਹਨਾਂ ਦਾ ਕੋਈ ਸਿੱਖ ਕੋਈ ਆਫਟਰ 올 ਪੰਜਾਬ ਇੱਕੋ ਸਟੇਟ ਹੈ ਜਿੱਥੇ ਮਾਈਨੋਰਿਟੀ ਕਮਿਊਨਿਟੀ ਵਜੋਂ ਸਿੱਖ ਜਿਹੜੇ ਨੇ ਉਹ ਆਪਣੀ ਗੱਲ ਕਹਿ ਸਕਦੇ ਨੇ ਆਪਣਾ ਇਨਸਾਫ ਮੰਗ ਸਕਦੇ ਨੇ ਲੇਕਿਨ 15 ਤੋਂ ਲੈ ਕੇ 24 9 ਸਾਲ ਬੀਤਣ ਤੋਂ ਬਾਅਦ ਸਾਡਾ ਇਹ ਮਸਲਾ ਜਿਉਂ ਦਾ ਤਿਉਂ ਡਟਕਦਾ ਤੁਰਿਆ ਆਉਂਦਾ ਵਾ ਮਗਰ ਲੀਆਂ ਸਰਕਾਰਾਂ ਮੈਂ ਕਿਹਾ ਅਕਾਲੀਆਂ ਨੇ ਬਹੁਤ ਮਾੜਾ ਕੰਮ ਕੀਤਾ ਉਹਨਾਂ ਨੂੰ ਵਾਹਿਗੁਰੂ ਅਕਾਲ ਪੁਰਖ ਨੇ ਸਜ਼ਾ ਦਿੱਤੀ ਆ ਉਹ ਪਾਰਟੀ ਆਲਮੋਸਟ ਨਾ ਮਾਤਰ ਕਿਨਾਰੇ ਦੇ ਉੱਤੇ ਬੈਠੇ ਕਾਂਗਰਸ ਨੂੰ ਲੋਕਾਂ ਨੇ ਹਰਾ ਕੇ ਸਰਕਾਰ ਬਦਲ ਕੇ ਇਹਨਾਂ ਨੂੰ ਬਣਾਇਆ ਸੀ ਜਿਹੜੇ ਕਹਿੰਦੇ ਸੀ ਗੁਰੂ ਨਾਨਕ ਦੀ ਚੱਕੀ ਬਹੁਤ ਬਾਰੀਕ ਪੀਂਦੀ ਆ ਇੱਕ ਗੱਲ ਯਾਦ ਰੱਖਿਓ ਕਿ ਸਮਾਂ ਤਾਂ ਜ਼ਰੂਰ ਲੱਗ ਸਕਦਾ ਲੇਕਿਨ ਇਹ ਚੱਕੀ ਦਾ ਜਿਹੜਾ ਪੀਸਿਆ ਹੋਇਆ ਫਲ ਹੈ ਉਹ ਤੁਹਾਨੂੰ ਸਭ ਨੂੰ ਵੀ ਭੁਗਤਣਾ ਪਵੇਗਾ ਕੇਜਰੀਵਾਲ ਭੁਗਦੀ ਰਹੇ ਨੇ ਜੇਲ੍ਹ ਵਿੱਚ ਬੈਠੇ ਨੇ ਔਰ ਇਸੇ ਤਰ੍ਹਾਂ ਹੀ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਕਿ ਇਹਨੂੰ ਇੰਨਾ ਲਾਈਟਲੀ ਨਾ ਲਓ ਇਹ ਦੁਬਾਰਾ ਤੋਂ ਸਾਰੇ ਮੁਕੱਦਮੇ ਜਿਹੜੇ ਨੇ ਜਿਹੜੇ 스테ਟ ਨੇ ਉਹਨਾਂ ਦੀ ਇਮੀਡੀਏਟ ਅਪੀਲ ਹੋਣੀ ਚਾਹੀਦੀ ਸੁਪਰੀਮ ਕੋਰਟ ਦੇ ਵਿੱਚ ਉਹ ਵਾਪਸ ਟ੍ਰਾਇਲ ਉਹਨਾਂ ਦੀ ਸ਼ੁਰੂ ਹੋਣੀ ਚਾਹੀਦੀ ਜਿਹੜੇ ਮੁਕਦਮੇ ਬਾਹਰਲੇ ਸਟੇਟਾਂ ਵਿੱਚ ਗਏ ਨੇ ਉਹਦੇ ਵਾਸਤੇ ਵੀ ਤੁਹਾਨੂੰ ਸੁਪਰੀਮ ਕੋਰਟ ਜਾ ਕੇ ਕਹਿਣਾ ਚਾਹੀਦਾ ਕਿ ਦ ਟ੍ਰਾਇਲ ਸ਼ੁਡ ਵੀ ਕੰਡਕਟਡ ਇਨ ਵਿਦਿਨ ਦਾ ਵਿਦਿਨ ਦਾ ਸਟੇਟ ਆਫ ਪੰਜਾਬ ਔਰ ਜਿਹੜੇ ਲੋਕ ਵਿਸਲ ਬਲੋਰ ਨੇ ਜਿਹੜੇ ਲੋਕ ਇਸ ਮਸਲੇ ਤੇ ਬੋਲਦੇ ਨੇ ਤੁਸੀਂ ਉਹਨਾਂ ਨੂੰ ਟੰਗਣਾ ਸ਼ੁਰੂ ਕਰ ਦਿੱਤਾ ਜਿਹੜਾ ਯਾਰ ਪੰਜਾਬ ਦੇ ਵਿੱਚ ਬੋਲਦਾ ਜਿਹੜਾ ਕੋਈ ਮਸਲਾ ਤੁਹਾਡਾ ਵਿਰੋਧ ਕਰਦਾ ਚੱਕ ਖੇਰਾ ਜੇਲ੍ਹ ਦੇ ਵਿੱਚ ਝੂਠੇ ਕੇਸ ਚੱਕ ਪਾਣਾ ਸਿੱਧੂ ਝੂਠੇ ਕੇਸ ਵਿੱਚ ਚੱਕ ਦਰਜਣਾ ਕਾਂਗਰਸੀ ਸਿਰਫ ਇਸ ਕਰਕੇ ਕਿਉਂਕਿ ਵਿਰੋਧੀ ਨੇ ਤੇ ਜਿਹੜੇ ਤੁਹਾਡੇ ਆਪਣੇ ਮੰਤਰੀ ਗੁਨਾਹਗਾਰਾ ਕਟਾਰੂ ਚੱਕ ਵਰਗੇ ਔਰ ਜਿਹੜਾ ਉਹ ਬਲਕਾਰ ਸਿੰਘ ਵਰਗੇ ਜਿਨ੍ਹਾਂ ਦੀਆਂ ਅਸ਼ਲੀਲ ਵੀਡੀਓਜ਼ ਆ ਗਈਆਂ ਔਰ ਤੁਹਾਡੇ ਐਮ.ਐਲ.ਏਸ ਤੇ ਮਿਨਿਸਟਰਸ ਨੇ ਪਤਾ ਨਹੀਂ ਹੋਰ ਕਿੰਨੇ ਗੁਨਾਹ ਕੀਤੇ ਨੇ ਰੇਤਾ ਬਚਨੀ ਦਾ ਵਪਾਰ ਐਨ.ਆਰ.ਆਈ ਦੀ ਕੋਠੀਆਂ ਤੇ ਕਬਜ਼ਾ ਕੋਈ ਐਕਸ਼ਨ ਨਹੀਂ ਹੋਇਆ ਪਰ ਚਲੋ ਉਹ ਵੀ ਸਾਰੇ ਅਸੀਂ ਸਵੀਕਾਰ ਕਰ ਸਕਦੇ ਹਾਂ ਅਸੀਂ ਆਪਣੇ ਤੇ ਝੂਠੇ ਪਰਚੇ ਵੀ ਸਹਾਰ ਸਕਦੇ ਹਾਂ ਉਹਨਾਂ ਨੂੰ ਅਸੀਂ ਕਬੂਲ ਸਕਦੇ ਹਾਂ ਉਹਨਾਂ ਨੂੰ ਅਸੀਂ ਜਿਹਨੂੰ ਕਹਿੰਦੇ ਕਿ ਅਸੀਂ ਸਿਹਾਂਗੇ ਲੇਕਿਨ ਆ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਮਸਲਾ ਜਿਹਨੂੰ ਤੁਸੀਂ ਐਵੇਂ ਹੀ ਸਮਝਦੇ ਹੋ ਕਿ ਤਾਂ ਕੋ ਗੱਲ ਹੀ ਕੋਈ ਨਹੀਂ ਕਿ ਅਸੀਂ ਝੂਠ ਸੱਚ ਬੋਲ ਕੇ ਲੋਕਾਂ ਦੀ ਕਚਹਿਰੀ ਚ ਨਿਕਲ ਜਾਾਂਗੇ ਆ ਮਸਲਾ ਮੈਂ ਤੁਹਾਡੀ ਧਿਆਨ ਵਿੱਚ ਲੈ ਕੇ ਆਉਣਾ ਸੀਗਾ ਅਗਰ ਤੁਹਾਨੂੰ ਲੱਗਦੇ ਨੇ ਕਿ ਇਹ ਵਿਊਜ਼ ਮੇਰੇ ਅੱਛੇ ਨੇ ਔਰ ਇਹ ਗੱਲਾਂ ਤੇ ਇਨਸਾਫ ਹੋਣਾ ਚਾਹੀਦਾ ਔਰ ਟਾਈਮ ਬਾਉਂਡ ਜਸਟਿਸ ਹੋਣਾ ਚਾਹੀਦਾ ਇਸ ਮੇਰੀ ਵੀਡੀਓ ਨੂੰ ਸ਼ੇਅਰ ਵੀ ਕਰਨਾ ਤਾਂ ਕਿ ਇਹ ਪਾਵਰ ਕੋਰੀਡੋਰਸ ਜਿਹੜੇ ਲੋਕੀ ਪਾਵਰ ਡਰੰਕ ਨੇ ਜਿਹੜੇ ਲੋਕਾਂ ਨੂੰ ਸੱਤਾ ਦਾ ਨਸ਼ਾ ਇੰਨਾ ਚੜ ਚੁੱਕਾ ਕਿ ਗੁਰੂ ਗ੍ਰੰਥ ਸਾਹਿਬ ਨੂੰ ਵੀ ਕੁਝ ਨਹੀਂ ਮੰਨਦੇ ਜਾਣਦੇ ਉਹਨਾਂ ਤੱਕ ਪਹੁੰਚੇ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਔਰ ਬਾਈਬਲ ਕਲਾ ਕਤਲकांड ਦੇ ਜਿਹੜਾ ਬੇਇਨਸਾਫ਼ੀ ਆ ਉਹਦਾ ਇਨਸਾਫ਼ ਆਪਾਂ ਲੈ ਸਕੀਏ